ਕੌਮੀ ਇਨਸਾਫ ਮੋਰਚੇ ਵੱਲੋਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਰਿਹਾਈ ਅਤੇ jail ਤਬਦੀਲੀ ਲਈ ਲਗਾਤਾਰ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਉੱਥੇ ਹੀ ਮੋਰਚੇ ਵੱਲੋਂ jail ਤਬਦੀਲੀ ਲਈ ਦਸ ਅੱਠ ਦੋ ਹਜ਼ਾਰ ਚੌਵੀ ਨੂੰ supremecourt ਤੱਕ ਪਹੁੰਚ ਕੀਤੀ ਗਈ ਸੀ। ਉਸ ਸੰਬੰਧੀ ਅੱਜ supremecourt ਵਿੱਚ ਸੁਣਵਾਈ ਹੋਈ, ਜਿੱਥੇ punjab ਸਰਕਾਰ ਦੇ ਏਜੀ ਅਤੇ ਜਥੇਦਾਰ ਹਵਾਰਾ ਦੇ ਵਕੀਲਾਂ ਵਿਚਕਾਰ ਤਿੱਖੀ ਬਹਿਸ ਹੋਈ। punjab ਸਰਕਾਰ ਵੱਲੋਂ ਏਜੀ ਨੇ ਸਿੱਧੇ ਰੂਪ ਵਿੱਚ ਜਥੇਦਾਰ ਹਵਾਰਾ ਦੀ jail ਤਬਦੀਲੀ ਦਾ ਵਿਰੋਧ ਕੀਤਾ ਅਤੇ ਕਾਨੂੰਨ ਵਿਵਸਥਾ ਖਰਾਬ ਹੋਣ ਦਾ ਹਵਾਲਾ ਦਿੱਤਾ। ਜਥੇਦਾਰ ਹਵਾਰਾ ਦੇ ਵਕੀਲਾਂ ਨੇ ਏਜੀ punjab ਦੀ ਇਹਨਾਂ ਦਲੀਲਾਂ ਨੂੰ ਖਾਰਜ ਕਰਦਿਆਂ jail ਤਬਦੀਲੀ ਦੀ ਮੰਗ ਕੀਤੀ ਅਤੇ ਕੋਰਟ ਨੂੰ ਇਹ ਵੀ ਦੱਸਿਆ ਗਿਆ ਕਿ ਜਥੇਦਾਰ ਨਾਲ ਸੰਬੰਧਿਤ ਸਾਥੀ ਵੀ ਚੰਡੀਗੜ੍ਹ jail ਵਿੱਚ ਮੌਜੂਦ ਹਨ, ਫਿਰ ਜਥੇਦਾਰ ਨੂੰ ਕਿਉਂ ਤਬਦੀਲ ਨਹੀਂ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਮਾਣਯੋਗ ਜੱਜ ਸਾਹਿਬਾਨ ਵੱਲੋਂ ਹੈਰਾਨੀ ਪ੍ਰਗਟਾਉਂਦਿਆਂ ਏਜੀ punjab ਨੂੰ ਪੁੱਛਣ ਤੇ ਏਜੀ punjab ਨੇ ਇਸ ਨੂੰ ਸਿਰਫ ਚੰਡੀਗੜ੍ਹ ਦਾ ਮਾਮਲਾ ਦੱਸ ਕੇ ਪੱਲਾ ਝਾੜ ਲਿਆ ਅਤੇ ਅਦਾਲਤ ਵੱਲੋਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਪਾਰਟੀ ਬਣਾਉਂਦਿਆਂ ਅਗਲੇ ਚਾਰ ਹਫ਼ਤਿਆਂ ਦਾ ਸਮਾਂ ਦਿੱਤਾ ਗਿਆ ਹੈ। ਇਸ ਮੌਕੇ ਤੇ ਕੌਮੀ ਇਨਸਾਫ ਮੋਰਚੇ ਦੇ ਸੀਨੀਅਰ ਵਕੀਲ ਗੁਰਸ਼ਰਨ ਸਿੰਘ, ਵਕੀਲ ਸੱਤਿਆ ਮਿੱਤਰਾ, ਵਕੀਲ ਮਨੀਕ ਹਰਲੀਨ ਅਤੇ ਕਰਮਜੀਤ ਕੌਰ ਹਾਜ਼ਰ ਸਨ। ਸਵੇਰ ਤੋਂ ਹੀ supremecourt ਵਿੱਚ ਹਾਜ਼ਰ ਕੌਮੀ ਇਨਸਾਫ ਮੋਰਚੇ ਦੇ ਕਨਵੀਨਰ ਭਾਈ ਪਾਲ ਸਿੰਘ ਫਰਾਂਸ ਅਤੇ ਭਾਈ ਇੰਦਰਵੀਰ ਸਿੰਘ ਨੇ ਕਿਹਾ ਕਿ punjab ਸਰਕਾਰ ਜਾਣਬੁੱਝ ਕੇ ਜਥੇਦਾਰ ਦੀ jail ਤਬਦੀਲੀ ਨੂੰ ਰੋਕਣ ਲਈ ਨਵੇਂ-ਨਵੇਂ ਬਹਾਨੇ ਬਣਾ ਰਹੀ ਹੈ, ਪਰ ਸਾਨੂੰ ਪੂਰਨ ਆਸ ਹੈ ਕਿ supremecourt ਜਲਦ ਹੀ ਉਹਨਾਂ ਦੀ jail ਤਬਦੀਲੀ ਸੰਬੰਧੀ ਫੈਸਲਾ ਸੁਣਾਏਗੀ। ਕੌਮੀ ਇਨਸਾਫ ਮੋਰਚੇ ਵੱਲੋਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਰਿਹਾਈ ਅਤੇ jail ਤਬਦੀਲੀ ਲਈ ਲਗਾਤਾਰ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਉੱਥੇ ਹੀ ਮੋਰਚੇ ਵੱਲੋਂ jail ਤਬਦੀਲੀ ਲਈ ਦਸ ਅੱਠ ਦੋ ਹਜ਼ਾਰ ਚੌਵੀ ਨੂੰ supremecourt ਤੱਕ ਪਹੁੰਚ ਕੀਤੀ ਗਈ ਸੀ। ਉਸ ਸੰਬੰਧੀ ਅੱਜ supremecourt ਵਿੱਚ ਸੁਣਵਾਈ ਹੋਈ, ਜਿੱਥੇ punjab ਸਰਕਾਰ ਦੇ ਏਜੀ ਅਤੇ ਜਥੇਦਾਰ ਹਵਾਰਾ ਦੇ ਵਕੀਲਾਂ ਵਿਚਕਾਰ ਤਿੱਖੀ ਬਹਿਸ ਹੋਈ। punjab ਸਰਕਾਰ ਵੱਲੋਂ ਏਜੀ ਨੇ ਸਿੱਧੇ ਰੂਪ ਵਿੱਚ ਜਥੇਦਾਰ ਹਵਾਰਾ ਦੀ jail ਤਬਦੀਲੀ ਦਾ ਵਿਰੋਧ ਕੀਤਾ ਅਤੇ ਕਾਨੂੰਨ ਵਿਵਸਥਾ ਖਰਾਬ ਹੋਣ ਦਾ ਹਵਾਲਾ ਦਿੱਤਾ। ਜਥੇਦਾਰ ਹਵਾਰਾ ਦੇ ਵਕੀਲਾਂ ਨੇ ਏਜੀ punjab ਦੀ ਇਹਨਾਂ ਦਲੀਲਾਂ ਨੂੰ ਖਾਰਜ ਕਰਦਿਆਂ jail ਤਬਦੀਲੀ ਦੀ ਮੰਗ ਕੀਤੀ ਅਤੇ ਕੋਰਟ ਨੂੰ ਇਹ ਵੀ ਦੱਸਿਆ ਗਿਆ ਕਿ ਜਥੇਦਾਰ ਨਾਲ ਸੰਬੰਧਿਤ ਸਾਥੀ ਵੀ ਚੰਡੀਗੜ੍ਹ jail ਵਿੱਚ ਮੌਜੂਦ ਹਨ, ਫਿਰ ਜਥੇਦਾਰ ਨੂੰ ਕਿਉਂ ਤਬਦੀਲ ਨਹੀਂ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਮਾਣਯੋਗ ਜੱਜ ਸਾਹਿਬਾਨ ਵੱਲੋਂ ਹੈਰਾਨੀ ਪ੍ਰਗਟਾਉਂਦਿਆਂ ਏਜੀ punjab ਨੂੰ ਪੁੱਛਣ ਤੇ ਏਜੀ punjab ਨੇ ਇਸ ਨੂੰ ਸਿਰਫ ਚੰਡੀਗੜ੍ਹ ਦਾ ਮਾਮਲਾ ਦੱਸ ਕੇ ਪੱਲਾ ਝਾੜ ਲਿਆ ਅਤੇ ਅਦਾਲਤ ਵੱਲੋਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਪਾਰਟੀ ਬਣਾਉਂਦਿਆਂ ਅਗਲੇ ਚਾਰ ਹਫ਼ਤਿਆਂ ਦਾ ਸਮਾਂ ਦਿੱਤਾ ਗਿਆ ਹੈ। ਇਸ ਮੌਕੇ ਤੇ ਕੌਮੀ ਇਨਸਾਫ ਮੋਰਚੇ ਦੇ ਸੀਨੀਅਰ ਵਕੀਲ ਗੁਰਸ਼ਰਨ ਸਿੰਘ, ਵਕੀਲ ਸੱਤਿਆ ਮਿੱਤਰਾ, ਵਕੀਲ ਮਨੀਕ ਹਰਲੀਨ ਅਤੇ ਕਰਮਜੀਤ ਕੌਰ ਹਾਜ਼ਰ ਸਨ। ਸਵੇਰ ਤੋਂ ਹੀ supremecourt ਵਿੱਚ ਹਾਜ਼ਰ ਕੌਮੀ ਇਨਸਾਫ ਮੋਰਚੇ ਦੇ ਕਨਵੀਨਰ ਭਾਈ ਪਾਲ ਸਿੰਘ ਫਰਾਂਸ ਅਤੇ ਭਾਈ ਇੰਦਰਵੀਰ ਸਿੰਘ ਨੇ ਕਿਹਾ ਕਿ punjab ਸਰਕਾਰ ਜਾਣਬੁੱਝ ਕੇ ਜਥੇਦਾਰ ਦੀ jail ਤਬਦੀਲੀ ਨੂੰ ਰੋਕਣ ਲਈ ਨਵੇਂ-ਨਵੇਂ ਬਹਾਨੇ ਬਣਾ ਰਹੀ ਹੈ, ਪਰ ਸਾਨੂੰ ਪੂਰਨ ਆਸ ਹੈ ਕਿ supremecourt ਜਲਦ ਹੀ ਉਹਨਾਂ ਦੀ jail ਤਬਦੀਲੀ ਸੰਬੰਧੀ ਫੈਸਲਾ ਸੁਣਾਏਗੀ।
ਕੌਮੀ ਇਨਸਾਫ ਮੋਰਚੇ ਵੱਲੋਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਰਿਹਾਈ ਅਤੇ jail ਤਬਦੀਲੀ ਲਈ ਲਗਾਤਾਰ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਉੱਥੇ ਹੀ ਮੋਰਚੇ ਵੱਲੋਂ jail ਤਬਦੀਲੀ ਲਈ ਦਸ ਅੱਠ ਦੋ ਹਜ਼ਾਰ ਚੌਵੀ ਨੂੰ supremecourt ਤੱਕ ਪਹੁੰਚ ਕੀਤੀ ਗਈ ਸੀ। ਉਸ ਸੰਬੰਧੀ ਅੱਜ supremecourt ਵਿੱਚ ਸੁਣਵਾਈ ਹੋਈ, ਜਿੱਥੇ punjab ਸਰਕਾਰ ਦੇ ਏਜੀ ਅਤੇ ਜਥੇਦਾਰ ਹਵਾਰਾ ਦੇ ਵਕੀਲਾਂ ਵਿਚਕਾਰ ਤਿੱਖੀ ਬਹਿਸ ਹੋਈ। punjab ਸਰਕਾਰ ਵੱਲੋਂ ਏਜੀ ਨੇ ਸਿੱਧੇ ਰੂਪ ਵਿੱਚ ਜਥੇਦਾਰ ਹਵਾਰਾ ਦੀ jail ਤਬਦੀਲੀ ਦਾ ਵਿਰੋਧ ਕੀਤਾ ਅਤੇ ਕਾਨੂੰਨ ਵਿਵਸਥਾ ਖਰਾਬ ਹੋਣ ਦਾ ਹਵਾਲਾ ਦਿੱਤਾ। ਜਥੇਦਾਰ ਹਵਾਰਾ ਦੇ ਵਕੀਲਾਂ ਨੇ ਏਜੀ punjab ਦੀ ਇਹਨਾਂ ਦਲੀਲਾਂ ਨੂੰ ਖਾਰਜ ਕਰਦਿਆਂ jail ਤਬਦੀਲੀ ਦੀ ਮੰਗ ਕੀਤੀ ਅਤੇ ਕੋਰਟ ਨੂੰ ਇਹ ਵੀ ਦੱਸਿਆ ਗਿਆ ਕਿ ਜਥੇਦਾਰ ਨਾਲ ਸੰਬੰਧਿਤ ਸਾਥੀ ਵੀ ਚੰਡੀਗੜ੍ਹ jail ਵਿੱਚ ਮੌਜੂਦ ਹਨ, ਫਿਰ ਜਥੇਦਾਰ ਨੂੰ ਕਿਉਂ ਤਬਦੀਲ ਨਹੀਂ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਮਾਣਯੋਗ ਜੱਜ ਸਾਹਿਬਾਨ ਵੱਲੋਂ ਹੈਰਾਨੀ ਪ੍ਰਗਟਾਉਂਦਿਆਂ ਏਜੀ punjab ਨੂੰ ਪੁੱਛਣ ਤੇ ਏਜੀ punjab ਨੇ ਇਸ ਨੂੰ ਸਿਰਫ ਚੰਡੀਗੜ੍ਹ ਦਾ ਮਾਮਲਾ ਦੱਸ ਕੇ ਪੱਲਾ ਝਾੜ ਲਿਆ ਅਤੇ ਅਦਾਲਤ ਵੱਲੋਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਪਾਰਟੀ ਬਣਾਉਂਦਿਆਂ ਅਗਲੇ ਚਾਰ ਹਫ਼ਤਿਆਂ ਦਾ ਸਮਾਂ ਦਿੱਤਾ ਗਿਆ ਹੈ। ਇਸ ਮੌਕੇ ਤੇ ਕੌਮੀ ਇਨਸਾਫ ਮੋਰਚੇ ਦੇ ਸੀਨੀਅਰ ਵਕੀਲ ਗੁਰਸ਼ਰਨ ਸਿੰਘ, ਵਕੀਲ ਸੱਤਿਆ ਮਿੱਤਰਾ, ਵਕੀਲ ਮਨੀਕ ਹਰਲੀਨ ਅਤੇ ਕਰਮਜੀਤ ਕੌਰ ਹਾਜ਼ਰ ਸਨ। ਸਵੇਰ ਤੋਂ ਹੀ supremecourt ਵਿੱਚ ਹਾਜ਼ਰ ਕੌਮੀ ਇਨਸਾਫ ਮੋਰਚੇ ਦੇ ਕਨਵੀਨਰ ਭਾਈ ਪਾਲ ਸਿੰਘ ਫਰਾਂਸ ਅਤੇ ਭਾਈ ਇੰਦਰਵੀਰ ਸਿੰਘ ਨੇ ਕਿਹਾ ਕਿ punjab ਸਰਕਾਰ ਜਾਣਬੁੱਝ ਕੇ ਜਥੇਦਾਰ ਦੀ jail ਤਬਦੀਲੀ ਨੂੰ ਰੋਕਣ ਲਈ ਨਵੇਂ-ਨਵੇਂ ਬਹਾਨੇ ਬਣਾ ਰਹੀ ਹੈ, ਪਰ ਸਾਨੂੰ ਪੂਰਨ ਆਸ ਹੈ ਕਿ supremecourt ਜਲਦ ਹੀ ਉਹਨਾਂ ਦੀ jail ਤਬਦੀਲੀ ਸੰਬੰਧੀ ਫੈਸਲਾ ਸੁਣਾਏਗੀ।